ਸੂਰ ਬਦਲ ਨੇ ਕੀ ਕਿਹਾ ਕਿ ਅਕਾਲੀ ਦਲ ਗੈਂਗਸਟਰਾਂ ਤੇ ਕੰਟਰੋਲ ਕਰ ਸਕਦਾ ਉਹਨਾਂ ਕੋਲ ਪਾਸਪੋਰਟ ਨਹੀਂ ਉਹਨਾਂ ਦੇ ਲਿਆਂਦੇ ਤਾਂ ਉਹਨਾਂ ਨਹੀਂ ਨੇ ਲਿਆਂਦੇ ਕਿਨੇ ਸੀਗੇ ਗੈਂਗਸਟਰ ਕੀ ਦਾ ਕੀ ਦਾ ਨਾਮ ਬੋਲਦਾ ਜੀ ਸਾਰੇ ਗੈਂਗਸਟਰ ਪੈਦਾ ਕਰਨ ਵਾਲੇ ਉਹ ਨਸ਼ਾ ਪੈਦਾ ਕਰਨ ਵਾਲੇ ਉਹ ਤੇ ਉਹਨਾਂ ਦੇ ਰਾਜ ਵੇਲੇ ਤਾਂ ਜੇਲ ਬ੍ਰੇਕ ਹੋਈ ਸੀ ਨਾਬੇ ਵਾਲੀ ਤੇ ਉਹਨਾਂ ਦੇ ਰਾਜ ਵੇਲੇ ਇੱਕ ਥਾਣੇਦਾਰ ਤਾਂ ਆਪਣੇ ਥਾਣੇ ਦੇ ਮੂਹਰੇ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਪੈਰ ਤੇ ਆਪਣਾ ਛਾਤੀ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਾਰੇਗਾ ਸੀਗਾ ਤੇ ਇਹ ਕਿਹੜੀਆਂ ਗੱਲਾਂ ਕਰਦੇ ਜੀ ਹੁਣ ਇਹਨਾਂ ਨੂੰ ਯਾਦ ਆ ਜਾਂਦਾ ਸਿਰਫ ਅਕਾਲੀ ਦਲ ਪਹਿਲਾਂ ਅਕਾਲੀ ਦਲ ਤਾਂ ਇਕੱਠਾ ਕਰ ਲੋ ਹੁਣ ਤਾਂ ਸਿਰਫ ਅਕਾਲੀ ਦਲ ਨਹੀਂ ਸਿਰਫ ਅਕਾਲੀ ਦਲ ਰਹਿ ਗਿਆ ਉਹ ਉਹ ਕੋਈ ਹੋਰ ਤਰ੍ਹਾਂ ਬਣਾਈ ਫਿਰਦੇ ਆ ਕੋਈ ਇੱਧਰ ਇੱਧਰ ਹੋਰ ਫਿਰਦੇ ਉਹ ਕਹਿੰਦੇ ਸਾਡੀ ਭਰਤੀ 27 ਲੱਖ ਹੋਗੀ ਉਹ ਕਹਿੰਦੇ ਸਾਡੇ ਪਾਸੇ 34 ਲੱਖ ਹੋਗੀ 4 ਨਾਲ ਗੁਣਾ ਕਰ ਲੋ ਇਹ ਤਾਂ 2 ਕਰੋੜ ਦਾ ਵੋਟ ਅਹੀਂ ਲਈ ਫਿਰਦੇ ਨੇ ਇਹ ਪੈਂਦੇ ਨਿਕਲਦੀਆਂ ਕਿੰਨੀਆਂ 23 ਤਰੀਕ ਨੂੰ ਦੇਖ ਲੈ ਇੱਥੋਂ ਇਧੋ ਨਿਕਲਦੀਆਂ ਕਿੰਨੀਆਂ ਉਹ ਉਹਦੇ ਹਿਸਾਬ ਨਾਲ ਪਤਾ ਲੱਗੂਗਾ ਭਰਤੀ ਕੀ ਹੈ ਬਰਬਾਦ ਕੀਤਾ ਬੇੜਾ ਘਰ ਕਿਹਨਾਂ ਨੇ ਕੀਤਾ ਪੰਜਾਬ ਦਾ ਨਾ ਕੋਈ ਸਕੂਲ ਬਣਾਇਆ ਨਾ ਕਾਲਜ ਬਣਾਇਆ ਸਰਕਾਰੀ ਸੜਕਾਂ ਸਾਰੀਆਂ ਪ੍ਰਾਈਵੇਟ ਕੰਪਨੀਆਂ ਦਿੱਤੀਆਂ ਰੇਤੇ ਤੇ ਇਹਨਾਂ ਦਾ ਮਾਫੀਆ ਸੀ ਲੈਂਡ ਮਾਫੀਆ ਸੈਂਡ ਮਾਫੀਆ ਠੀਕ ਹੈ ਜੀ ਤੇ ਟੋਲ ਪਲਾਜ਼ੇ ਇਹਨਾਂ ਨੇ ਇਹ ਲੈ ਕੇ ਆਏ ਉਸ ਤੋਂ ਬਾਅਦ ਜਿਹੜਾ ਐਕਸਾਈਜ਼ ਤੇ ਸਾਰਾ ਕਬਜ਼ਾ ਇਹਨਾਂ ਦਾ ਟਾਬਿਆਂ ਤੇ ਇਹਨਾਂ ਦਾ ਕਮਾਲ ਦੀ ਗੱਲ ਕਰਦੇ ਜਾਰੇ ਇਹੇ ਬਚਾਉਣਗੇ ਪੰਜਾਬ ਨੂੰ ਸੋ ਕਿਰਪਾ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਸੁਖਵੀਰ ਬਾਦਲ ਹੋਰਨਾਂ ਨਾ ਵੀ ਕਹਿਣਾ ਕੀ ਹੈ ਠੀਕ ਹੈ ਨਾ ਤੇ ਹੁਣ ਮੈਨੂੰ ਤਾਂ ਲੱਗਦਾ ਪਤਨ ਤਾਂ ਮੈਂ ਸੋਸ਼ਲ ਮੀਡੀਆ ਨੇ ਬਣਾਈ ਹੈ ਜਾਣ ਕੇ ਇਹ ਪਤਾ ਨਹੀਂ ਉਹ ਆ ਪੀਪਲ ਜਾਂਦਾ ਸੁਖਵੀਰ ਬਾਦਲ ਵੀ ਉਹ ਜਿਹੜਾ ਵੰਗਣਾ ਜਾਂ ਪਾਉਣਾ ਉਹ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ ਪਤਾ ਨਹੀਂ ਤਾਂ ਸੱਚੀ ਮੁੱਚੀ ਜੋ ਟੁੱਟਣ ਲੱਗ ਗਏ ਪਤਾ ਨਹੀਂ ਤਾਂ ਗਲਤੀ ਨਾਲ ਹੀ ਪਾਉਂਦਾ ਵੀ ਕੱਲ ਕਿਹੜਾ ਸੀਗਾ ਕਿਉਂਕਿ ਤੁਸੀਂ ਦੇਖਿਆ ਹੋਣਾ ਜਿਸ ਵੇਲੇ ਸ਼੍ਰੀ ਕਾਲ ਤਖਤ ਸਾਹਿਬ ਤੋਂ ਸਜ਼ਾ ਤਨ ਖਾਇਆ ਕਰਾ ਦੇ ਕਿਸਾ ਚ ਲੱਗੀ ਉਦੋਂ ਪਲੱਸਟਰ ਲੱਗਿਆ ਸੀ ਇੱਕ ਦਿਨ ਬਾਅਦ 에ਰਪੋਰਟ ਤੇ ਐਂ ਭੱਜਾ ਫਿਰਦਾ ਸੀ ਇਹਦਾ ਮਤਲਬ ਕੀ ਹੈ ਮਤਲਬ ਕੁਝ ਨਹੀਂ ਸਮਝਦੇ ਕਿਸੇ ਨੂੰ ਕੁਝ ਨਹੀਂ ਸਮਝਦੇ ਧਰਮ ਨਾਲ ਖੇਡਦੇ ਨੇ ਧਰਮ ਨੂੰ ਮੁਠੀ ਐ ਸਮਝਦੇ ਨੇ 70 ਸਾਡੀ ਮੁਠੀ ਚ ਹੈ ਇਹਨੂੰ ਬਦਲ ਦੋ ਜਿਹਦਾਰ ਬਦਲ ਦੋ ਫਿਰ ਸਾਰਾ ਮਾਫ ਕਰ ਦੋ ਉਹ ਕਰ ਦੋ ਇਹ ਪਰਮਾਤਮਾ ਦੇਖਦਾ ਨਾ ਕਿਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੱਤ ਵੱਜੀ ਹੋਈ ਹੈ ਕਿਨੇ ਗਿਆ ਹੈ ਸੂਵੀ ਬਦਲ ਨੇ ਕੀ ਕਿਹਾ ਕਿ ਅਕਾਲੀ ਦਲ ਗੈਂਗਸਟਰਾਂ ਤੇ ਕੰਟਰੋਲ ਕਰ ਸਕਦਾ ਉਹਨਾਂ ਕੋਲ ਪਾਸਪੋਰਟ ਨਹੀਂ ਉਹਨਾਂ ਦੇ ਲਿਆਂਦੇ ਤਾਂ ਉਹਨਾਂ ਨਹੀਂ ਨੇ ਲਿਆਂਦੇ ਕਿਨੇ ਸੀਗੇ ਗੈਂਗਸਟਰ ਕੀ ਦਾ ਕੀ ਦਾ ਨਾਮ ਬੋਲਦਾ ਜੀ ਸਾਰੇ ਗੈਂਗਸਟਰ ਪੈਦਾ ਕਰਨ ਵਾਲੇ ਉਹ ਨਸ਼ਾ ਪੈਦਾ ਕਰਨ ਵਾਲੇ ਉਹ ਤੇ ਉਹਨਾਂ ਦੇ ਰਾਜ ਵੇਲੇ ਤਾਂ ਜੇਲ ਬ੍ਰੇਕ ਹੋਈ ਸੀ ਨਾਬੇ ਵਾਲੀ ਤੇ ਉਹਨਾਂ ਦੇ ਰਾਜ ਵੇਲੇ ਇੱਕ ਥਾਣੇਦਾਰ ਆਪਣੇ ਥਾਣੇ ਦੇ ਮੂਹਰੇ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਪੈਰ ਤੇ ਆਪਣਾ ਛਾਤੀ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਾਰੇ ਸੀਗਾ ਤੇ ਇਹ ਕਿਹੜੀਆਂ ਗੱਲਾਂ ਕਰਦੇ ਜੀ ਹੁਣ ਇਹਨਾਂ ਨੂੰ ਯਾਦ ਆ ਜਾਂਦਾ ਸਿਰਫ ਅਕਾਲੀ ਦਲ ਪਹਿਲਾਂ ਅਕਾਲੀ ਦਲ ਤਾਂ ਇਕੱਠਾ ਕਰ ਲਓ ਹੁਣ ਤਾਂ ਸਿਰਫ ਅਕਾਲੀ ਦਲ ਨਹੀਂ ਸਿਰਫ ਅਕਾਲੀ ਦਲ ਰਹਿ ਗਿਆ ਉਹ ਤਾਂ ਉਹ ਕੋਈ ਹੋਰ ਤੜਾ ਬਣਾਈ ਫਿਰਦੇ ਆ ਕੋਈ ਇੱਧਰ ਇੱਧਰ ਹੋਰ ਫਿਰਦੇ ਆ ਉਹ ਕਹਿੰਦੇ ਸਾਡੀ ਭਰਤੀ 27 ਲੱਖ ਹੋਗੀ ਉਹ ਕਹਿੰਦੇ ਸਾਡੀ ਭਰਤੀ 34 ਲੱਖ ਹੋਗੀ 4 ਨਾਲ ਗੁਣਾ ਕਰ ਲਓ ਇਹ ਤਾਂ 2 ਕਰੋੜ ਦਾ ਵੋਟਹੀਂ ਲਈ ਫਿਰਦੇ ਨੇ ਇਹ ਪੈਂਦੇ ਨਿਕਲਦੇ ਕਿੰਨੀਆਂ 23 ਤਰੀਕ ਨੂੰ ਦੇਖ ਲਿਓ ਉੱਥੇ ਇਹ ਤਾਂ ਨਿਕਲਦੀ ਕਿੰਨੀ ਉਹ ਉਹਦੇ ਹਿਸਾਬ ਨਾਲ ਪਤਾ ਲੱਗੂਗਾ ਭਰਤੀ ਕੀ ਹੈ ਬਰਬਾਦ ਕੀਤਾ ਬੇੜਾ ਘਰ ਕਿਹਨਾਂ ਨੇ ਕੀਤਾ ਪੰਜਾਬ ਦਾ ਨਾ ਕੋਈ ਸਕੂਲ ਬਣਾਇਆ ਨਾ ਕਾਲਜ ਬਣਾਇਆ ਸਰਕਾਰੀ ਸੜਕਾਂ ਸਾਰੀਆਂ ਪ੍ਰਾਈਵੇਟ ਕੰਪਨੀਆਂ ਦਿੱਤੀਆਂ ਰੇਤੇ ਤੇ ਇਹਨਾਂ ਦਾ ਮਾਫੀਆ ਸੀ ਲੈਂਡ ਮਾਫੀਆ ਸੈਂਡ ਮਾਫੀਆ ਠੀਕ ਹੈ ਜੀ ਤੇ ਟੋਲ ਪਲਾਜ਼ੇ ਇਹਨਾਂ ਨੇ ਇਹ ਲੈ ਕੇ ਆਏ ਉਸ ਤੋਂ ਬਾਅਦ ਤੇ ਜਿਹੜਾ ਐਕਸਾਈਜ਼ ਤੇ ਸਾਰਾ ਕਬਜ਼ਾ ਇਹਨਾਂ ਦਾ ਟਾਬਿਆਂ ਤੇ ਇਹਨਾਂ ਦਾ ਕਮਾਲ ਦੀ ਗੱਲ ਕਰਦੇ ਜੇ ਰੇ ਇਹੇ ਬਚਾਉਣਗੇ ਪੰਜਾਬ ਨੂੰ ਸੋ ਕਿਰਪਾ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਸੁਖਵੀਰ ਬਾਦਲ ਹੋਰਨ ਨਾ ਵੀ ਕਹਿਣਾ ਕੀ ਹੈ ਠੀਕ ਹੈ ਨਾ ਤੇ ਹੁਣ ਮੈਂ ਤਾਂ ਲੱਗਾ ਪਤਨ ਤਾਂ ਮੈਂ ਸੋਸ਼ਲ ਮੀਡੀਆ ਨੇ ਬਣਾਈ ਹੈ ਜਾਣ ਕੇ ਇਹ ਪਤਾ ਨਹੀਂ ਉਹ ਆ ਪੀਪਲ ਲੈਂਦਾ ਸੁਖਵੀਰ ਬਾਦਲ ਵੀ ਉਹ ਜਿਹੜਾ ਵੰਗਣਾ ਜਾਂ ਪੌਣਾ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ ਪਤਾ ਨਹੀਂ ਤਾਂ ਸੱਚੀ ਮੁੱਚੀ ਜੋ ਟੁੱਟਣ ਲੱਗੇ ਪਤਾ ਨਹੀਂ ਤਾਂ ਗਲਤੀ ਨਾਲ ਹੀ ਪਾਉਂਦਾ ਵੀ ਕੱਲ ਕਿਹੜਾ ਸੀਗਾ ਕਿਉਂਕਿ ਤੁਸੀਂ ਦੇਖਿਆ ਹੋਣਾ ਜਿਸ ਵੇਲੇ ਸ਼੍ਰੀ ਕਾਲ ਤਖਤ ਸਾਹਿਬ ਤੋਂ ਸਜ਼ਾ ਤਨਖਾਇਆ ਕਰਾ ਦੇ ਕਿਸੇ ਚ ਲੱਗੀ ਉਦੋਂ ਪਲਾਸਟਰ ਲੱਗਿਆ ਸੀ ਇੱਕ ਦਿਨ ਬਾਅਦ 에어ਪੋਰਟ ਤੇ ਆਈ ਭੱਜਾ ਫਿਰਦਾ ਸੀ ਇਹਦਾ ਮਤਲਬ ਕੀ ਹੈ ਮਤਲਬ ਕੁਝ ਨਹੀਂ ਸਮਝਦੇ ਕਿਸੇ ਨੂੰ ਕੁਝ ਨਹੀਂ ਸਮਝਦੇ ਧਰਮ ਨਾਲ ਖੇਡਦੇ ਨੇ ਧਰਮ ਨੂੰ ਮੁਠੀ ਐ ਸਮਝ ਲੈ 70 ਸਾਡੀ ਮੁਠੀ ਚ ਹੈ ਇਹਨੂੰ ਬਦਲ ਤੋ ਜਿਹੇਦਾਰ ਬਦਲ ਤੋ ਫਿਰ ਸਾਰਾ ਮਾਫ ਕਰ ਦੋ ਉਹ ਕਰ ਦੋ ਇਹ ਪਰਮਾਤਮਾ ਦੇਖਦਾ ਨਾ ਕਿਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੱਤ ਵੱਜੀ ਹੋਈ ਹੈ ਨਾ